ਹੋਣ, ਲੇਕਿਨ ਓਨੇ ਪ੍ਰਬੰਧਾਂ ਦੇ ਬਾਵਜੂਦ ਵੀ।
ਕਿਸਾਨਾਂ ਨੂੰ 24 ਘੰਟੇ ਹੋ ਚੁੱਕੇ ਨੇ ਸ਼ੰਭੂ ਬਾਰਡਰ ਤੇ। ਕਿਸਾਨ ਲੀਡਰ ਡੱਲੇਵਾਲ ਜੀ ਸਾਡੇ ਨਾਲ ਨੇ। ਸਰ, ਸਭ ਤੋਂ ਪਹਿਲਾਂ ਦੇਖ ਰਹੇ ਹਾਂ 24 ਘੰਟੇ ਹੋ ਗਏ, ਪਿਛਲੀ ਵਾਰੀ ਤਾਂ 4 ਘੰਟੇ ਵੀ ਨਹੀਂ ਲੱਗੇ ਸੀਗੇ, ਅੱਗੇ ਨਿਕਲ ਗਏ। ਕਾਰਨ ਕੀ ਲੱਗ ਰਿਹਾ ਹੈ ਕਿ ਇੰਨਾ ਸਮਾਂ ਇੱਥੇ ਲੱਗ ਰਿਹਾ ਹੈ? ਹਾਲਾਂਕਿ ਤਬੀਅਤ ਤੁਹਾਡੀ ਵੀ ਖਰਾਬ ਹੋਈ ਸੀ, ਥੋੜੀ ਦਵਾਈ ਲੈ ਰਹੇ ਹੋ ਤੁਸੀਂ ਵੀ। ਕਾਰਨ ਕੀ ਲੱਗ ਰਿਹਾ ਹੈ ਸਭ ਤੋਂ ਵੱਡਾ?
ਦੇਖੋ, ਗੱਲ ਕੀ ਹੈ, 4 ਦਿਨ ਲੱਗਣ, 5 ਦਿਨ ਲੱਗਣ, 7 ਦਿਨ ਲੱਗਣ, ਅਗਲਿਆਂ ਨੇ ਜਿੰਨੇ ਮਰਜ਼ੀ ਪ੍ਰਬੰਧ ਕੀਤੇ ਹੋਣ, ਲੇਕਿਨ ਓਨੇ ਪ੍ਰਬੰਧਾਂ ਦੇ ਬਾਵਜੂਦ ਵੀ ਕਿਸਾਨ ਭਿੜ ਕੇ ਆਪਦੀ ਹੌਸਲੇ ਨਾਲ ਲੜਾਈ ਲੜ ਰਹੇ ਨੇ। ਦੋਨੋਂ ਬਾਰਡਰ ਚੱਲ ਰਹੇ ਨੇ, ਸ਼ੰਭੂ ਬਾਰਡਰ ਵੀ ਚੱਲ ਰਿਹਾ ਹੈ, ਉਧਰਲੇ ਪਾਸੇ ਤੁਹਾਡੇ ਸਾਹਮਣੇ ਖਨੌਰੀ ਬਾਰਡਰ ਵੀ। ਦੋਨਾਂ ਬਾਰਡਰਾਂ ਦੇ ਉੱਤੇ ਕਿਸਾਨਾਂ ਨੇ ਆਪਦੀ ਪੂਰੀ ਤਾਕਤ ਦੇ ਨਾਲ ਜੁਟੇ ਹੋਏ ਨੇ, ਲੱਗੇ ਹੋਏ ਨੇ। ਤਾਂ ਬਾਰਡਰ ਟੁੱਟਣਗੇ। ਸਾਡਾ ਅੰਦੋਲਨ ਹੈ, ਅੰਦੋਲਨ ਕਰਨਾ ਜਿਸ ਦਿਨ ਤੋਂ ਅਸੀਂ ਆਪਣੇ ਪੰਜਾਬ ਦੇ ਵਿੱਚ ਇਹ ਪ੍ਰੋਗਰਾਮ ਸ਼ੁਰੂ ਕੀਤਾ ਹੈ, ਉਸੇ ਦਿਨ ਤੋਂ ਅੰਦੋਲਨ ਸ਼ੁਰੂ ਹੈ। ਸਰਕਾਰ ਦੇ ਨਾਲ ਸਰਕਾਰ ਜੇਕਰ ਅਸੀਂ ਸਾਡੇ ਅੰਦੋਲਨ ਦਾ ਪ੍ਰਭਾਵ ਹੋਇਆ ਤਾਂ ਸਰਕਾਰ ਗੱਲਬਾਤ ਦੇ ਲਈ ਟੇਬਲ ਤੇ ਆਉਣੀ ਸ਼ੁਰੂ ਹੋਈ ਹੈ। ਪਰ ਇਹ ਮੈਨੂੰ ਇਹ ਲੱਗਦਾ ਹੈ ਕਿ ਜਿਹੜਾ ਇਹਨਾਂ ਨੇ ਕੱਲ ਸ਼ਕਤੀ ਪ੍ਰਦਰਸ਼ਨ ਕੀਤਾ ਜਾਂ ਸਾਡੇ ਤੇ ਬਲ ਪ੍ਰਯੋਗ ਕੀਤਾ, ਬਲ ਪ੍ਰਯੋਗ ਮੈਂ ਇਸ ਲਈ ਕਹਿ ਰਿਹਾ ਕਿ ਤੁਸੀਂ ਦੇਖਿਆ ਅਥਰੂ ਗੈਸ ਦੇ ਗੋਲੇ ਸਿੱਟੇ ਗਏ। ਕੱਲੇ ਅਥਰੂ ਗੈਸ ਦੇ ਗੋਲੇ ਨਹੀਂ ਸਿੱਟੇ ਗਏ, ਸਾਡੇ ਉਸ ਬਾਰਡਰ ਦੇ ਉੱਤੇ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਵੀ ਹੋਇਆ, ਇਹ ਸਾਰਾ ਕੁਝ ਹੋਇਆ ਉੱਥੇ। ਅਗਰ ਇੰਨਾ ਕੁਝ ਹੋਇਆ ਉੱਥੇ ਤਾਂ ਉਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਅੰਦਾਜ਼ਾ ਲਾ ਕੇ ਦੱਸਿਓ ਫਿਰ ਕੀ ਇਹਨੂੰ ਤੁਸੀਂ ਮੰਨੋਗੇ?
ਕੀ ਕਹਿੰਦੇ ਹੋ, ਹਾਈ ਕੋਰਟ ਨੇ ਟਿੱਪਣੀ ਵੀ ਕੀਤੀ ਕਿ ਕਿਸਾਨਾਂ ਨੂੰ ਅੱਗੇ ਕਿਉਂ ਨਹੀਂ ਵਧਣ ਦਿੱਤਾ ਜਾ ਰਿਹਾ, ਪਰ ਨਾਲ ਇਹ ਵੀ ਟਿੱਪਣੀ ਕਰਤੀ ਕਿ ਜੇ ਸੁੱਖ ਸ਼ਾਂਤੀ ਨਾਲ ਜਾ ਰਹੇ ਨੇ ਫਿਰ ਕਿਉਂ ਨਹੀਂ ਜਿੱਤ ਜਾਣ ਦਿੱਤਾ ਜਾ ਰਿਹਾ, ਸੁੱਖ ਸ਼ਾਂਤੀ ਨਾਲ ਜਾਣ।
ਮੈਨੂੰ ਲੱਗਦਾ ਚੰਗੀ ਟਿੱਪਣੀ ਹੈ, ਪਰ ਜੇ ਚੰਗਾ ਹੋਰ ਵੀ ਚੰਗਾ ਹੁੰਦਾ ਕਿ ਮਾਨਯੋਗ ਹਾਈ ਕੋਰਟ ਸਰਕਾਰ ਨੂੰ ਹਦਾਇਤ ਕਰਦੀ ਕਿ ਆਪਣੇ ਬੈਰੀਕੇਡ ਉਠਾਓ, ਕਿਸਾਨਾਂ ਨੂੰ ਆਰਾਮ ਨਾਲ ਜਾਣ ਦਿਓ। ਪਰ ਸਵਾਲ ਇਹ ਹੈ ਵੀ ਅੰਦੋਲਨ ਹੈ।
ਹੁਣ ਕੀ ਕਹਿ ਰਹੇ ਤੁਸੀਂ? ਕਹੇ 4 ਦਿਨ ਲੱਗੇ, 5 ਦਿਨ ਲੱਗਣ, ਤਿਆਰੀ ਕੀ ਹੈ, ਅੱਗੇ ਰਣਨੀਤੀ ਕੀ ਹੈ, ਕਿਵੇਂ ਕੰਕਰੀਟ ਵਾਲਸ ਕਿਵੇਂ ਤੋੜੋਗੇ?
ਜੋ ਤੋੜਨ ਦੇ ਲਈ ਅਸੀਂ ਯਤਨ ਕਰ ਰਹੇ ਹਾਂ।
ਕੱਲ ਵੀ ਕਰੇਨਾਂ ਦੀ ਮੰਗ ਕੀਤੀ ਸੀ,
ਮਸ਼ੀਨਰੀ ਅਸੀਂ ਸਾਡੀ ਪ੍ਰੋਵਾਈਡ ਹੋ ਰਹੀ ਹੈ, ਸਾਰੇ ਪ੍ਰਬੰਧ ਅਸੀਂ ਤਿਆਰ ਕਰ ਰਹੇ ਹਾਂ। ਸਾਡਾ ਅੰਦੋਲਨ, ਮੈਂ ਪਹਿਲੇ ਬੇਨਤੀ ਕੀਤੀ ਹੈ ਕਿ ਜਿਸ ਦਿਨ ਤੋਂ ਸਾਡੀਆਂ ਵੱਡੀਆਂ ਵੱਡੀਆਂ ਪੰਚਾਇਤਾਂ ਹੋਣੀਆਂ ਸ਼ੁਰੂ ਹੋਈਆਂ, ਉਸ ਦਿਨ ਤੋਂ ਅੰਦੋਲਨ ਸ਼ੁਰੂ ਹੋ ਚੁੱਕਿਆ ਹੈ। ਸਾਨੂੰ ਇੱਥੇ ਰੋਕ ਕੇ ਸਾਡੇ ਤੇ ਗੋਲੇ ਸਿੱਟੀ ਜਾਣ।
ਕਨਵੈਨਸ਼ਨ ਕਰਾਈ ਸੀਗੀ ਇੱਥੇ ਵੀ, ਮੋਹਾਲੀ ਵੀ ਕਰਾਈ ਸੀਗੀ। ਹੋਰ ਕਿੰਨੇ ਕਿਸਾਨ ਜਥੇਬੰਦੀਆਂ ਆਲ ਓਵਰ ਜੇ ਆਪਾਂ ਇੰਡੀਆ ਦੀ ਗੱਲ ਕਰ ਲਈਏ ਕਿੰਨੀ ਕੁ ਜੁੜ ਰਹੀਆਂ ਨੇ ਆ ਕੇ? ਕਿ ਇਹ ਵੀ ਕਿਹਾ ਜਾ ਰਿਹਾ ਦਿੱਲੀ ਵੀ ਕੁਝ ਪਹੁੰਚੀਆਂ ਨੇ ਯੂਪੀ ਸਾਈਡ ਤੋਂ?
ਨਹੀਂ, ਇਹ ਪਹੁੰਚਣਗੀਆਂ। ਯੂਪੀ ਤੋਂ ਸਾਡੇ ਨਾਲ ਇੱਥੇ ਪੰਜਾਬ ਦੇ ਵਿੱਚ ਆ ਕੇ 10 ਜਥੇਬੰਦੀਆਂ ਸਮਰਥਨ ਦੇ ਕੇ ਗਈਆਂ ਨੇ।
ਕਰਨਾਟਕਾ ਦੇ ਲੋਕ ਆ ਰਹੇ ਸੀ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ, ਇਧਰਲੇ ਪਾਸੇ ਉੜੀਸਾ ਤੋਂ ਲੋਕ ਆ ਰਹੇ ਸੀ, ਬਿਹਾਰ ਤੋਂ ਲੋਕ ਆ ਰਹੇ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਲੋਕ ਅੱਗੇ ਨਾਲੋਂ ਵੱਧ ਗਿਣਤੀ ਦੇ ਵਿੱਚ ਇਸ ਅੰਦੋਲਨ ਨਾਲ ਜੁੜੇ ਹੋਏ ਨੇ, ਲੋਕ ਆ ਰਹੇ ਨੇ।
ਕੁਝ ਇਹੋ ਜਿਹੀ ਵੀ ਚਰਚਾਵਾਂ ਨੇ ਕਿ ਜਦ ਤੱਕ ਤੋੜੇ ਨਹੀਂ ਜਾਂਦਾ ਇੱਥੇ ਹੀ ਬੈਠਣਗੇ ਸਾਰੇ ਕਿਸਾਨ, ਜਾਂ ਅੱਗੇ ਦੀ ਹੀ ਤਿਆਰੀ ਹੈ ਪੂਰੀ?
ਨਹੀਂ, ਬੇਨਤੀ ਕੀ ਹੈ, ਅਸੀਂ ਅੰਦੋਲਨ ਕਰਨ ਆਏ ਹਾਂ, ਜਿੰਨਾ ਸਾਨੂੰ ਮਜਬੂਰ ਕਰਨਗੇ ਇੱਥੇ ਬੈਠਣ ਲਈ, ਅੰਦੋਲਨ ਹੋਰ ਮਜ਼ਬੂਤ ਹੁੰਦਾ ਜਾਏਗਾ। ਸਿੱਟੀ ਜਾਣ ਸਾਡੇ ਤੇ ਗੋਲੇ, 5 ਦਿਨ ਸੱਟ ਲੈਣ ਸਾਡੇ ਤੇ ਗੋਲੇ। ਕੱਲ ਵਾਲੇ ਗੋਲਿਆਂ ਨੇ, ਕੱਲ ਜੋ ਇਹਨਾਂ ਨੇ ਸਾਡੇ ਤੇ ਗੋਲਿਆਂ ਦੇ ਨਾਲ ਹਮਲੇ ਕੀਤੇ, ਉਹਦਾ ਪੂਰੇ ਵਰਲਡ ਦੇ ਵਿੱਚ ਗੱਲ ਤੁਹਾਡੇ ਮਾਧਿਅਮ ਦੇ ਰਾਹੀਂ ਗਈ ਹੈ, ਗਈ ਹੈ ਨਾ। ਤੋ ਉਹ ਜਿਹੜੀਆਂ ਤੁਹਾਡੀਆਂ ਓਬੀ ਵੈਨਸ ਲੱਗੀਆਂ ਨੇ,
ਅਸੀਂ ਤਾਂ ਤੁਹਾਨੂੰ ਬਰਵਾਲੇ ਵੀ ਦਿਖਾਉਂਦੇ ਰਹੇ ਹਾਂ, ਹਰ ਪਾਸੇ ਦਿਖਾਉਂਦੇ ਰਹੇ ਹਾਂ।
ਮੈਂ ਉਹੀ ਗੱਲ ਕਰਦਾ, ਜਿਹੜੀਆਂ ਓਬੀ ਵੈਨਸ ਲੱਗੀਆਂ ਨੇ ਆਪਣੀਆਂ, ਉਹ ਸਾਰੀਆਂ ਓਬੀ ਵੈਨਸ ਦੇ ਮਾਧਿਅਮ ਦੇ ਰਾਹੀਂ ਸਾਡੀ ਗੱਲ ਪੂਰੇ ਵਰਲਡ 'ਚ ਗਈ ਹੈ। ਹੋ ਸਕਦਾ ਜੇਕਰ ਇਹ ਰੱਬ ਕਰਦਾ ਹੈ, ਬੰਦਾ ਨਹੀਂ ਕਰਦਾ। ਉਹਨਾਂ ਦੇ ਕੋਲ ਉਹਨਾਂ ਨੂੰ ਇਹ ਮੱਧ ਪਰਮਾਤਮਾ ਨੇ ਦਿੱਤੇ ਵੀ ਇੱਥੇ ਰੋਕੋ ਇਹਨਾਂ ਨੂੰ। ਜੇ ਅਸੀਂ ਦਿੱਲੀ ਚਲੇ ਜਾਂਦੇ, ਦਿੱਲੀ ਦਾ ਤਾਂ ਮੀਡੀਆ ਸਾਰਾ ਕੰਟਰੋਲ ਹੋ ਜਾਂਦਾ ਹੈ, ਉੱਥੇ ਤਾਂ ਚੂੰ ਨਹੀਂ ਕਰਨ ਦਿੱਤੀ ਜਾਂਦੀ, ਨੈਟ ਉੱਥੇ ਬੰਦ ਕਰ ਦਿੱਤੇ ਜਾਂਦੇ ਨੇ। ਔਰ ਇਦੋਂ ਵੀ ਜੇ ਅਸੀਂ ਕਿਲੋਮੀਟਰ ਗਾਹਾਂ ਹੁੰਦੇ, ਸ਼ਾਇਦ ਸਾਨੂੰ ਵੀ ਸਾਡੀਆਂ ਓਬੀ ਵੈਨਸ ਉੱਥੇ ਜਾ ਕੇ ਸਾਡੇ ਮੋਰਚੇ ਨੂੰ ਨਾ ਵਿਖਾ ਸਕਦੀਆਂ। ਸੇ ਰੱਬ ਦੀ ਮਰਜ਼ੀ ਹੈ, ਉਹਨਾਂ ਨੇ ਸਾਨੂੰ ਇੱਥੇ ਰੋਕਿਆ। ਉਹਨਾਂ ਨੂੰ ਇਹ ਮਤ ਆ ਸਕਦੀ ਸੀ ਨਾ ਕਿ ਬੈਰੀਕੇਡ ਹੋਰ ਪਿੱਛੇ ਕਰ ਲਓ, ਨਹੀਂ ਕੀਤੇ। ਸੋ ਇਹ ਰੱਬ ਦੀ ਮਰਜ਼ੀ।
ਹੁਣ ਮੀਟਿੰਗ ਹੈ, ਬਸ ਮੀਟਿੰਗ ਚੱਲ ਰਹੀ ਹੈ ਅੱਜ ਦੀ। ਫਿਲਹਾਲ ਤਸਵੀਰਾਂ ਤੁਸੀਂ ਦੇਖ ਸਕਦੇ ਸੀਗੇ, ਇਸ ਵਕਤ ਕਿਸਾਨ ਆਗੂ ਡੱਲੇਵਾਲ ਦੱਸ ਰਹੇ ਨੇ ਕਿ ਆਖਿਰਕਾਰ ਕਿਸ ਤਰੀਕੇ ਦੀ ਰਣਨੀਤੀ ਘੱਲੀ ਜਾ ਰਹੀ ਹੈ, ਪਰ ਨਾਲ ਦੇ ਨਾਲ ਜੋ ਕੁਝ ਗੱਲਾਂ ਪਿਛਲੇ 24 ਘੰਟੇ 'ਚ ਹੋਈਆਂ ਨੇ ਉਸ ਉਹਨਾਂ ਦਾ ਕੀ ਟੇਕ ਹੈ, ਉਹਨਾਂ ਦਾ ਕੀ ਰਿਐਕਸ਼ਨ ਸੀਗਾ। ਤੇ ਨਾਲ ਦੇ ਇਹ ਕਹਿੰਦੇ ਆਏ ਕਿ ਰੱਬ ਦੀ ਮਰਜ਼ੀ ਸੀਗੀ, ਜੇ ਅੱਗੇ ਉਹ ਵੀ ਨਾ ਪਹੁੰਚਦੀਆਂ, ਮੀਡੀਆ ਨਾ ਪਹੁੰਚ ਪਾਉਂਦੀ, ਤਾਂ ਅਸੀਂ ਦਿਖਾ ਵੀ ਨਾ ਪਾਉਂਦੇ ਕਿ ਆਖਿਰ ਸਾਡੇ ਨਾਲ ਕੀ ਤਸ਼ੱਦਦ ਹੋ ਰਿਹਾ ਹੈ, ਜਿਹੜਾ ਕਿ ਹੁਣ ਸਾਰੇ ਦੇਸ਼ ਨੇ ਦੇਖ ਲਿਆ। ਤੇ ਸਾਨੂੰ 10 ਹੋਰ ਜਥੇਬੰਦੀਆਂ, ਯਾਨੀ ਬਾਹਰਲੀਆਂ ਜਥੇਬੰਦੀਆਂ, ਜਿਹੜੇ ਬਾਹਰਲੇ ਸੂਬੇ ਦੀਆਂ ਜਥੇਬੰਦੀਆਂ ਨੇ, ਉਹਨਾਂ ਤੋਂ ਵੀ ਸਮਰਥਨ ਮਿਲ ਚੁੱਕਿਆ। ਸਾਰੀਆਂ ਇਕੱਠੇ ਹੋ ਕੇ ਜਿਹੜੀਆਂ ਨੇ ਉਹ ਦਿੱਲੀ ਕੂਚ ਕਰਨਗੀਆਂ। ਕੈਮਰਾ ਪਰਸਨ ਰੁਪਿੰਦਰ ਜੱਗੀ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਸ਼ੰਭੂ ਬਾਰਡਰ। ਕਿਸਾਨਾਂ ਨੂੰ 24 ਘੰਟੇ ਹੋ ਚੁੱਕੇ ਨੇ ਸ਼ੰਭੂ ਬਾਰਡਰ ਤੇ। ਕਿਸਾਨ ਲੀਡਰ ਡੱਲੇਵਾਲ ਜੀ ਸਾਡੇ ਨਾਲ ਨੇ। ਸਰ, ਸਭ ਤੋਂ ਪਹਿਲਾਂ ਦੇਖ ਰਹੇ ਹਾਂ 24 ਘੰਟੇ ਹੋ ਗਏ, ਪਿਛਲੀ ਵਾਰੀ ਤਾਂ 4 ਘੰਟੇ ਵੀ ਨਹੀਂ ਲੱਗੇ ਸੀਗੇ, ਅੱਗੇ ਨਿਕਲ ਗਏ। ਕਾਰਨ ਕੀ ਲੱਗ ਰਿਹਾ ਕਿ ਇੰਨਾ ਸਮਾਂ ਇੱਥੇ ਲੱਗ ਰਿਹਾ? ਹਾਲਾਂਕਿ ਤਬੀਅਤ ਤੁਹਾਡੀ ਵੀ ਖਰਾਬ ਹੋਈ ਸੀ, ਥੋੜੀ ਦਵਾਈ ਲੈ ਰਹੇ ਹੋ ਤੁਸੀਂ ਵੀ। ਕਾਰਨ ਕੀ ਲੱਗ ਰਿਹਾ ਸਭ ਤੋਂ ਵੱਡਾ?
ਦੇਖੋ ਗੱਲ ਕੀ ਹੈ, 4 ਦਿਨ ਲੱਗਣ, 5 ਦਿਨ ਲੱਗਣ, 7 ਦਿਨ ਲੱਗਣ, ਅਗਲਿਆਂ ਨੇ ਜਿੰਨੇ ਮਰਜ਼ੀ ਪ੍ਰਬੰਧ ਕੀਤੇ ਹੋਣ, ਲੇਕਿਨ ਉਹਨੇ ਪ੍ਰਬੰਧਾਂ ਦੇ ਬਾਵਜੂਦ ਵੀ ਕਿਸਾਨ ਭਿੜ ਕੇ ਆਪਦੀ ਹੌਸਲੇ ਨਾਲ ਲੜਾਈ ਲੜ ਰਹੇ ਨੇ। ਦੋਨੋਂ ਬਾਰਡਰ ਚੱਲ ਰਹੇ ਨੇ, ਸ਼ੰਭੂ ਬਾਰਡਰ ਵੀ ਚੱਲ ਰਿਹਾ ਹੈ, ਉਧਰਲੇ ਪਾਸੇ ਤੁਹਾਡੇ ਸਾਹਮਣੇ ਖਨੌਰੀ ਬਾਰਡਰ ਵੀ। ਦੋਨਾਂ ਬਾਰਡਰਾਂ ਦੇ ਉੱਤੇ ਕਿਸਾਨਾਂ ਨੇ ਆਪਦੀ ਪੂਰੀ ਤਾਕਤ ਦੇ ਨਾਲ ਜੁਟੇ ਹੋਏ ਨੇ, ਲੱਗੇ ਹੋਏ ਨੇ। ਤਾਂ ਬਾਰਡਰ ਟੁੱਟਣਗੇ। ਸਾਡਾ ਅੰਦੋਲਨ ਹੈ, ਅੰਦੋਲਨ ਕਰਨਾ, ਜਿਸ ਦਿਨ ਤੋਂ ਅਸੀਂ ਆਪਣੇ ਪੰਜਾਬ ਦੇ ਵਿੱਚ ਇਹ ਪ੍ਰੋਗਰਾਮ ਸ਼ੁਰੂ ਕੀਤਾ ਹੈ, ਉਸੇ ਦਿਨ ਤੋਂ ਅੰਦੋਲਨ ਸ਼ੁਰੂ ਹੈ। ਸਰਕਾਰ ਦੇ ਨਾਲ ਸਰਕਾਰ ਜੇਕਰ ਅਸੀਂ ਸਾਡੇ ਅੰਦੋਲਨ ਦਾ ਪ੍ਰਭਾਵ ਹੋਇਆ ਤਾਂ ਸਰਕਾਰ ਗੱਲਬਾਤ ਦੇ ਲਈ ਟੇਬਲ ਤੇ ਆਉਣੀ ਸ਼ੁਰੂ ਹੋਈ ਹੈ। ਪਰ ਇਹ ਮੈਨੂੰ ਇਹ ਲੱਗਦਾ ਹੈ ਕਿ ਜਿਹੜਾ ਇਹਨਾਂ ਨੇ ਕੱਲ ਸ਼ਕਤੀ ਪ੍ਰਦਰਸ਼ਨ ਕੀਤਾ ਜਾਂ ਸਾਡੇ ਤੇ ਬਲ ਪ੍ਰਯੋਗ ਕੀਤਾ, ਬਲ ਪ੍ਰਯੋਗ ਮੈਂ ਇਸ ਲਈ ਕਹਿ ਰਿਹਾ ਕਿ ਤੁਸੀਂ ਦੇਖਿਆ ਅਥਰੂ ਗੈਸ ਦੇ ਗੋਲੇ ਸਿੱਟੇ ਗਏ। ਕੱਲੇ ਅਥਰੂ ਗੈਸ ਦੇ ਗੋਲੇ ਨਹੀਂ ਸਿੱਟੇ ਗਏ, ਸਾਡੇ ਉਸ ਬਾਰਡਰ ਦੇ ਉੱਤੇ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਵੀ ਹੋਇਆ, ਇਹ ਸਾਰਾ ਕੁਝ ਹੋਇਆ ਉੱਥੇ। ਅਗਰ ਇੰਨਾ ਕੁਝ ਹੋਇਆ ਉੱਥੇ ਤਾਂ ਉਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਅੰਦਾਜ਼ਾ ਲਾ ਕੇ ਦੱਸਿਓ ਫਿਰ ਕੀ ਇਹਨੂੰ ਤੁਸੀਂ ਮੰਨੋਗੇ?
ਕੀ ਕਹਿੰਦੇ ਹੋ, ਹਾਈ ਕੋਰਟ ਨੇ ਟਿੱਪਣੀ ਵੀ ਕੀਤੀ ਕਿ ਕਿਸਾਨਾਂ ਨੂੰ ਅੱਗੇ ਕਿਉਂ ਨਹੀਂ ਵਧਣ ਦਿੱਤਾ ਜਾ ਰਿਹਾ, ਪਰ ਨਾਲ ਇਹ ਵੀ ਟਿੱਪਣੀ ਕਰਤੀ ਕਿ ਜੇ ਸੁੱਖ ਸ਼ਾਂਤੀ ਨਾਲ ਜਾ ਰਹੇ ਨੇ ਫਿਰ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ, ਸੁੱਖ ਸ਼ਾਂਤੀ ਨਾਲ ਜਾਣ।
ਮੈਨੂੰ ਲੱਗਦਾ ਚੰਗੀ ਟਿੱਪਣੀ ਹੈ, ਪਰ ਜੇ ਚੰਗਾ ਹੋਰ ਵੀ ਚੰਗਾ ਹੁੰਦਾ ਕਿ ਮਾਨਯੋਗ ਹਾਈ ਕੋਰਟ ਸਰਕਾਰ ਨੂੰ ਹਦਾਇਤ ਕਰਦੀ ਕਿ ਆਪਣੇ ਬੈਰੀਕੇਡ ਉਠਾਓ, ਕਿਸਾਨਾਂ ਨੂੰ ਆਰਾਮ ਨਾਲ ਜਾਣ ਦਿਓ। ਪਰ ਸਵਾਲ ਇਹ ਹੈ ਵੀ ਅੰਦੋਲਨ ਹੈ।
ਹੁਣ ਕੀ ਕਹਿ ਰਹੇ ਤੁਸੀਂ? ਕਹੇ 4 ਦਿਨ ਲੱਗੇ, 5 ਦਿਨ ਲੱਗਣ, ਤਿਆਰੀ ਕੀ ਹੈ, ਅੱਗੇ ਰਣਨੀਤੀ ਕੀ ਹੈ, ਕਿਵੇਂ ਕੰਕਰੀਟ ਵਾਲਸ ਕਿਵੇਂ ਤੋੜੋਗੇ?
ਜੋ ਤੋੜਨ ਦੇ ਲਈ ਅਸੀਂ ਯਤਨ ਕਰ ਰਹੇ ਹਾਂ।
ਕੱਲ ਵੀ ਕਰੇਨਾਂ ਦੀ ਮੰਗ ਕੀਤੀ ਸੀ,
ਮਸ਼ੀਨਰੀ ਅਸੀਂ ਸਾਡੀ ਪ੍ਰੋਵਾਈਡ ਹੋ ਰਹੀ ਹੈ, ਸਾਰੇ ਪ੍ਰਬੰਧ ਅਸੀਂ ਤਿਆਰ ਕਰ ਰਹੇ ਹਾਂ। ਸਾਡਾ ਅੰਦੋਲਨ, ਮੈਂ ਪਹਿਲੇ ਬੇਨਤੀ ਕੀਤੀ ਹੈ ਕਿ ਜਿਸ ਦਿਨ ਤੋਂ ਸਾਡੀਆਂ ਵੱਡੀਆਂ ਵੱਡੀਆਂ ਪੰਚਾਇਤਾਂ ਹੋਣੀਆਂ ਸ਼ੁਰੂ ਹੋਈਆਂ, ਉਸ ਦਿਨ ਤੋਂ ਅੰਦੋਲਨ ਸ਼ੁਰੂ ਹੋ ਚੁੱਕਿਆ ਹੈ। ਸਾਨੂੰ ਇੱਥੇ ਰੋਕ ਕੇ ਸਾਡੇ ਤੇ ਗੋਲੇ ਸਿੱਟੀ ਜਾਣ।
ਕਨਵੈਨਸ਼ਨ ਕਰਾਈ ਸੀਗੀ, ਇੱਥੇ ਵੀ ਮੋਹਾਲੀ ਵੀ ਕਰਾਈ ਸੀਗੀ। ਹੋਰ ਕਿੰਨੇ ਕਿਸਾਨ ਜਥੇਬੰਦੀਆਂ ਆਲ ਓਵਰ ਜੇ ਆਪਾਂ ਇੰਡੀਆ ਦੀ ਗੱਲ ਕਰ ਲਈਏ ਕਿੰਨੀ ਕੁ ਜੁੜ ਰਹੀਆਂ ਨੇ ਆ ਕੇ? ਕਿ ਇਹ ਵੀ ਕਿਹਾ ਜਾ ਰਿਹਾ ਦਿੱਲੀ ਵੀ ਕੁਝ ਪਹੁੰਚੀਆਂ ਨੇ ਯੂਪੀ ਸਾਈਡ ਤੋਂ?
ਨਹੀਂ, ਇਹ ਪਹੁੰਚਣਗੀਆਂ। ਯੂਪੀ ਤੋਂ ਸਾਡੇ ਨਾਲ ਇੱਥੇ ਪੰਜਾਬ ਦੇ ਵਿੱਚ ਆ ਕੇ 10 ਜਥੇਬੰਦੀਆਂ ਸਮਰਥਨ ਦੇ ਕੇ ਗਈਆਂ ਨੇ। ਕਰਨਾਟਕਾ ਦੇ ਲੋਕ ਆ ਰਹੇ ਸੀ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ, ਇਧਰਲੇ ਪਾਸੇ ਉੜੀਸਾ ਤੋਂ ਲੋਕ ਆ ਰਹੇ ਸੀ, ਬਿਹਾਰ ਤੋਂ ਲੋਕ ਆ ਰਹੇ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਲੋਕ ਅੱਗੇ ਨਾਲੋਂ ਵੱਧ ਗਿਣਤੀ ਦੇ ਵਿੱਚ ਇਸ ਅੰਦੋਲਨ ਨਾਲ ਜੁੜੇ ਹੋਏ ਨੇ, ਲੋਕ ਆ ਰਹੇ ਨੇ।
ਕੁਝ ਇਹੋ ਜਿਹੀ ਵੀ ਚਰਚਾਵਾਂ ਨੇ ਕਿ ਜਦ ਤੱਕ ਤੋੜੇ ਨਹੀਂ ਜਾਂਦਾ ਇੱਥੇ ਹੀ ਬੈਠਣਗੇ ਸਾਰੇ ਕਿਸਾਨ, ਜਾਂ ਅੱਗੇ ਦੀ ਹੀ ਤਿਆਰੀ ਹੈ ਪੂਰੀ?
ਨਹੀਂ, ਬੇਨਤੀ ਕੀ ਹੈ, ਅਸੀਂ ਅੰਦੋਲਨ ਕਰਨ ਆਏ ਹਾਂ, ਜਿੰਨਾ ਸਾਨੂੰ ਮਜਬੂਰ ਕਰਨਗੇ ਇੱਥੇ ਬੈਠਣ ਲਈ ਅੰਦੋਲਨ ਹੋਰ ਮਜ਼ਬੂਤ ਹੁੰਦਾ ਜਾਏਗਾ। ਸਿੱਟੀ ਜਾਣ ਸਾਡੇ ਤੇ ਗੋਲੇ, 5 ਦਿਨ ਸੱਟ ਲੈਣ ਸਾਡੇ ਤੇ ਗੋਲੇ। ਕੱਲ ਵਾਲੇ ਗੋਲਿਆਂ ਨੇ, ਕੱਲ ਜੋ ਇਹਨਾਂ ਨੇ ਸਾਡੇ ਤੇ ਗੋਲਿਆਂ ਦੇ ਨਾਲ ਹਮਲੇ ਕੀਤੇ, ਉਹਦਾ ਪੂਰੇ ਵਰਲਡ ਦੇ ਵਿੱਚ ਗੱਲ ਤੁਹਾਡੇ ਮਾਧਿਅਮ ਦੇ ਰਾਹੀਂ ਗਈ ਹੈ, ਗਈ ਹੈ ਨਾ। ਤੋ ਉਹ ਜਿਹੜੀਆਂ ਤੁਹਾਡੀਆਂ ਓਬੀ ਵੈਨਸ ਲੱਗੀਆਂ ਨੇ,
ਅਸੀਂ ਤਾਂ ਤੁਹਾਨੂੰ ਬਰਵਾਲੇ ਵੀ ਦਿਖਾਉਂਦੇ ਰਹੇ ਹਾਂ, ਹਰ ਪਾਸੇ ਦਿਖਾਉਂਦੇ ਰਹੇ ਹਾਂ।
ਮੈਂ ਉਹੀ ਗੱਲ ਕਰਦਾ, ਜਿਹੜੀਆਂ ਓਬੀ ਵੈਨਸ ਲੱਗੀਆਂ ਨੇ ਆਪਣੀਆਂ, ਉਹ ਸਾਰੀਆਂ ਓਬੀ ਵੈਨਸ ਦੇ ਮਾਧਿਅਮ ਦੇ ਰਾਹੀਂ ਸਾਡੀ ਗੱਲ ਪੂਰੇ ਵਰਲਡ 'ਚ ਗਈ ਹੈ। ਹੋ ਸਕਦਾ ਜੇਕਰ ਇਹ ਰੱਬ ਕਰਦਾ ਹੈ, ਬੰਦਾ ਨਹੀਂ ਕਰਦਾ।
ਉਹਨਾਂ ਦੇ ਕੋਲ ਉਹਨਾਂ ਨੂੰ ਇਹ ਮੱਧ ਪਰਮਾਤਮਾ ਨੇ ਦਿੱਤੇ ਵੀ ਇੱਥੇ ਰੋਕੋ ਇਹਨਾਂ ਨੂੰ। ਜੇ ਅਸੀਂ ਦਿੱਲੀ ਚਲੇ ਜਾਂਦੇ, ਦਿੱਲੀ ਦਾ ਤਾਂ ਮੀਡੀਆ ਸਾਰਾ ਕੰਟਰੋਲ ਹੋ ਜਾਂਦਾ ਹੈ, ਉੱਥੇ ਤਾਂ ਚੂੰ ਨਹੀਂ ਕਰਨ ਦਿੱਤੀ ਜਾਂਦੀ, ਨੈਟ ਉੱਥੇ ਬੰਦ ਕਰ ਦਿੱਤੇ ਜਾਂਦੇ ਨੇ। ਔਰ ਇਦੋਂ ਵੀ ਜੇ ਅਸੀਂ ਕਿਲੋਮੀਟਰ ਗਾਹਾਂ ਹੁੰਦੇ, ਸ਼ਾਇਦ ਸਾਨੂੰ ਵੀ ਸਾਡੀਆਂ ਓਬੀ ਵੈਨਸ ਉੱਥੇ ਜਾ ਕੇ ਸਾਡੇ ਮੋਰਚੇ ਨੂੰ ਨਾ ਵਿਖਾ ਸਕਦੀਆਂ। ਸੇ ਰੱਬ ਦੀ ਮਰਜ਼ੀ ਹੈ, ਉਹਨਾਂ ਨੇ ਸਾਨੂੰ ਇੱਥੇ ਰੋਕਿਆ। ਉਹਨਾਂ ਨੂੰ ਇਹ ਮਤ ਆ ਸਕਦੀ ਸੀ ਨਾ ਕਿ ਬੈਰੀਕੇਡ ਹੋਰ ਪਿੱਛੇ ਕਰ ਲਓ, ਨਹੀਂ ਕੀਤੇ। ਸੋ ਇਹ ਰੱਬ ਦੀ ਮਰਜ਼ੀ।
ਹੁਣ ਮੀਟਿੰਗ ਹੈ, ਬਸ ਮੀਟਿੰਗ ਚੱਲ ਰਹੀ ਹੈ। ਅੱਜ ਦੀ ਫਿਲਹਾਲ ਤਸਵੀਰਾਂ ਤੁਸੀਂ ਦੇਖ ਸਕਦੇ ਸੀਗੇ। ਇਸ ਵਕਤ ਕਿਸਾਨ ਆਗੂ ਡੱਲੇਵਾਲ ਦੱਸ ਰਹੇ ਨੇ ਕਿ ਆਖਿਰਕਾਰ ਕਿਸ ਤਰੀਕੇ ਦੀ ਰਣਨੀਤੀ ਘੱਲੀ ਜਾ ਰਹੀ ਹੈ, ਪਰ ਨਾਲ ਦੇ ਨਾਲ ਜੋ ਕੁਝ ਗੱਲਾਂ ਪਿਛਲੇ 24 ਘੰਟੇ 'ਚ ਹੋਈਆਂ ਨੇ ਉਸ ਉਹਨਾਂ ਦਾ ਕੀ ਟੇਕ ਹੈ, ਉਹਨਾਂ ਦਾ ਕੀ ਰਿਐਕਸ਼ਨ ਸੀਗਾ। ਤੇ ਨਾਲ ਦੇ ਇਹ ਕਹਿੰਦੇ ਆਏ ਕਿ ਰੱਬ ਦੀ ਮਰਜ਼ੀ ਸੀਗੀ, ਜੇ ਅੱਗੇ ਉਹ ਵੀ ਨਾ ਪਹੁੰਚਦੀਆਂ, ਮੀਡੀਆ ਨਾ ਪਹੁੰਚ ਪਾਉਂਦੀ, ਤਾਂ ਅਸੀਂ ਦਿਖਾ ਵੀ ਨਾ ਪਾਉਂਦੇ ਕਿ ਆਖਿਰ ਸਾਡੇ ਨਾਲ ਕੀ ਤਸ਼ੱਦਦ ਹੋ ਰਿਹਾ, ਜਿਹੜਾ ਕਿ ਹੁਣ ਸਾਰੇ ਦੇਸ਼ ਨੇ ਦੇਖ ਲਿਆ। ਤੇ ਸਾਨੂੰ 10 ਹੋਰ ਜਥੇਬੰਦੀਆਂ, ਯਾਨੀ ਬਾਹਰਲੀਆਂ ਜਥੇਬੰਦੀਆਂ, ਜਿਹੜੇ ਬਾਹਰਲੇ ਸੂਬੇ ਦੀਆਂ ਜਥੇਬੰਦੀਆਂ ਨੇ, ਉਹਨਾਂ ਤੋਂ ਵੀ ਸਮਰਥਨ ਮਿਲ ਚੁੱਕਿਆ। ਸਾਰੀਆਂ ਇਕੱਠੇ ਹੋ ਕੇ ਜਿਹੜੀਆਂ ਨੇ ਉਹ ਦਿੱਲੀ ਕੂਚ ਕਰਨਗੀਆਂ। ਕੈਮਰਾ ਪਰਸਨ ਰੁਪਿੰਦਰ ਜੱਗੀ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਸ਼ੰਭੂ ਬਾਰਡਰ। ਕਿਸਾਨਾਂ ਨੂੰ 24 ਘੰਟੇ ਹੋ ਚੁੱਕੇ ਨੇ ਸ਼ੰਭੂ ਬਾਰਡਰ ਤੇ। ਕਿਸਾਨ ਲੀਡਰ ਡੱਲੇਵਾਲ ਜੀ ਸਾਡੇ ਨਾਲ ਨੇ। ਸਰ, ਸਭ ਤੋਂ ਪਹਿਲਾਂ ਦੇਖ ਰਹੇ ਹਾਂ 24 ਘੰਟੇ ਹੋ ਗਏ, ਪਿਛਲੀ ਵਾਰੀ ਤਾਂ 4 ਘੰਟੇ ਵੀ ਨਹੀਂ ਲੱਗੇ ਸੀਗੇ, ਅੱਗੇ ਨਿਕਲ ਗਏ। ਕਾਰਨ ਕੀ ਲੱਗ ਰਿਹਾ ਕਿ ਇੰਨਾ ਸਮਾਂ ਇੱਥੇ ਲੱਗ ਰਿਹਾ? ਹਾਲਾਂਕਿ ਤਬੀਅਤ ਤੁਹਾਡੀ ਵੀ ਖਰਾਬ ਹੋਈ ਸੀ, ਥੋੜੀ ਦਵਾਈ ਲੈ ਰਹੇ ਹੋ ਤੁਸੀਂ ਵੀ। ਕਾਰਨ ਕੀ ਲੱਗ ਰਿਹਾ ਸਭ ਤੋਂ ਵੱਡਾ?
ਦੇਖੋ ਗੱਲ ਕੀ ਹੈ, 4 ਦਿਨ ਲੱਗਣ, 5 ਦਿਨ ਲੱਗਣ, 7 ਦਿਨ ਲੱਗਣ, ਅਗਲਿਆਂ ਨੇ ਜਿੰਨੇ ਮਰਜ਼ੀ ਪ੍ਰਬੰਧ ਕੀਤੇ ਹੋਣ, ਲੇਕਿਨ ਉਹਨੇ ਪ੍ਰਬੰਧਾਂ ਦੇ ਬਾਵਜੂਦ ਵੀ ਕਿਸਾਨ ਭਿੜ ਕੇ ਆਪਦੀ ਹੌਸਲੇ ਨਾਲ ਲੜਾਈ ਲੜ ਰਹੇ ਨੇ। ਦੋਨੋਂ ਬਾਰਡਰ ਚੱਲ ਰਹੇ ਨੇ, ਸ਼ੰਭੂ ਬਾਰਡਰ ਵੀ ਚੱਲ ਰਿਹਾ ਹੈ, ਉਧਰਲੇ ਪਾਸੇ ਤੁਹਾਡੇ ਸਾਹਮਣੇ ਖਨੌਰੀ ਬਾਰਡਰ ਵੀ। ਦੋਨਾਂ ਬਾਰਡਰਾਂ ਦੇ ਉੱਤੇ ਕਿਸਾਨਾਂ ਨੇ ਆਪਦੀ ਪੂਰੀ ਤਾਕਤ ਦੇ ਨਾਲ ਜੁਟੇ ਹੋਏ ਨੇ, ਲੱਗੇ ਹੋਏ ਨੇ। ਤਾਂ ਬਾਰਡਰ ਟੁੱਟਣਗੇ। ਸਾਡਾ ਅੰਦੋਲਨ ਹੈ, ਅੰਦੋਲਨ ਕਰਨਾ ਜਿਸ ਦਿਨ ਤੋਂ ਅਸੀਂ ਆਪਣੇ ਪੰਜਾਬ ਦੇ ਵਿੱਚ ਇਹ ਪ੍ਰੋਗਰਾਮ ਸ਼ੁਰੂ ਕੀਤਾ ਹੈ, ਉਸੇ ਦਿਨ ਤੋਂ ਅੰਦੋਲਨ ਸ਼ੁਰੂ ਹੈ। ਸਰਕਾਰ ਦੇ ਨਾਲ ਸਰਕਾਰ ਜੇਕਰ ਅਸੀਂ ਸਾਡੇ ਅੰਦੋਲਨ ਦਾ ਪ੍ਰਭਾਵ ਹੋਇਆ ਤਾਂ ਸਰਕਾਰ ਗੱਲਬਾਤ ਦੇ ਲਈ ਟੇਬਲ ਤੇ ਆਉਣੀ ਸ਼ੁਰੂ ਹੋਈ ਹੈ। ਪਰ ਇਹ ਮੈਨੂੰ ਇਹ ਲੱਗਦਾ ਹੈ ਕਿ ਜਿਹੜਾ ਇਹਨਾਂ ਨੇ ਕੱਲ ਸ਼ਕਤੀ ਪ੍ਰਦਰਸ਼ਨ ਕੀਤਾ ਜਾਂ ਸਾਡੇ ਤੇ ਬਲ ਪ੍ਰਯੋਗ ਕੀਤਾ, ਬਲ ਪ੍ਰਯੋਗ ਮੈਂ ਇਸ ਲਈ ਕਹਿ ਰਿਹਾ ਕਿ ਤੁਸੀਂ ਦੇਖਿਆ ਅਥਰੂ ਗੈਸ ਦੇ ਗੋਲੇ ਸਿੱਟੇ ਗਏ। ਕੱਲੇ ਅਥਰੂ ਗੈਸ ਦੇ ਗੋਲੇ ਨਹੀਂ ਸਿੱਟੇ ਗਏ, ਸਾਡੇ ਉਸ ਬਾਰਡਰ ਦੇ ਉੱਤੇ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਵੀ ਹੋਇਆ, ਇਹ ਸਾਰਾ ਕੁਝ ਹੋਇਆ ਉੱਥੇ। ਅਗਰ ਇੰਨਾ ਕੁਝ ਹੋਇਆ ਉੱਥੇ ਤਾਂ ਉਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਅੰਦਾਜ਼ਾ ਲਾ ਕੇ ਦੱਸਿਓ ਫਿਰ ਕੀ ਇਹਨੂੰ ਤੁਸੀਂ ਮੰਨੋਗੇ?
ਕੀ ਕਹਿੰਦੇ ਹੋ, ਹਾਈ ਕੋਰਟ ਨੇ ਟਿੱਪਣੀ ਵੀ ਕੀਤੀ ਕਿ ਕਿਸਾਨਾਂ ਨੂੰ ਅੱਗੇ ਕਿਉਂ ਨਹੀਂ ਵਧਣ ਦਿੱਤਾ ਜਾ ਰਿਹਾ, ਪਰ ਨਾਲ ਇਹ ਵੀ ਟਿੱਪਣੀ ਕਰਤੀ ਕਿ ਜੇ ਸੁੱਖ ਸ਼ਾਂਤੀ ਨਾਲ ਜਾ ਰਹੇ ਨੇ ਫਿਰ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ, ਸੁੱਖ ਸ਼ਾਂਤੀ ਨਾਲ ਜਾਣ।
ਮੈਨੂੰ ਲੱਗਦਾ ਚੰਗੀ ਟਿੱਪਣੀ ਹੈ, ਪਰ ਜੇ ਚੰਗਾ ਹੋਰ ਵੀ ਚੰਗਾ ਹੁੰਦਾ ਕਿ ਮਾਨਯੋਗ ਹਾਈ ਕੋਰਟ ਸਰਕਾਰ ਨੂੰ ਹਦਾਇਤ ਕਰਦੀ ਕਿ ਆਪਣੇ ਬੈਰੀਕੇਡ ਉਠਾਓ, ਕਿਸਾਨਾਂ ਨੂੰ ਆਰਾਮ ਨਾਲ ਜਾਣ ਦਿਓ। ਪਰ ਸਵਾਲ ਇਹ ਹੈ ਵੀ ਅੰਦੋਲਨ ਹੈ।
ਹੁਣ ਕੀ ਕਹਿ ਰਹੇ ਤੁਸੀਂ? ਕਹੇ 4 ਦਿਨ ਲੱਗੇ, 5 ਦਿਨ ਲੱਗਣ, ਤਿਆਰੀ ਕੀ ਹੈ, ਅੱਗੇ ਰਣਨੀਤੀ ਕੀ ਹੈ, ਕਿਵੇਂ ਕੰਕਰੀਟ ਵਾਲਸ ਕਿਵੇਂ ਤੋੜੋਗੇ?
ਜੋ ਤੋੜਨ ਦੇ ਲਈ ਅਸੀਂ ਯਤਨ ਕਰ ਰਹੇ ਹਾਂ।
ਕੱਲ ਵੀ ਕਰੇਨਾਂ ਦੀ ਮੰਗ ਕੀਤੀ ਸੀ,
ਮਸ਼ੀਨਰੀ ਅਸੀਂ ਸਾਡੀ ਪ੍ਰੋਵਾਈਡ ਹੋ ਰਹੀ ਹੈ, ਸਾਰੇ ਪ੍ਰਬੰਧ ਅਸੀਂ ਤਿਆਰ ਕਰ ਰਹੇ ਹਾਂ। ਸਾਡਾ ਅੰਦੋਲਨ, ਮੈਂ ਪਹਿਲੇ ਬੇਨਤੀ ਕੀਤੀ ਹੈ ਕਿ ਜਿਸ ਦਿਨ ਤੋਂ ਸਾਡੀਆਂ ਵੱਡੀਆਂ ਵੱਡੀਆਂ ਪੰਚਾਇਤਾਂ ਹੋਣੀਆਂ ਸ਼ੁਰੂ ਹੋਈਆਂ, ਉਸ ਦਿਨ ਤੋਂ ਅੰਦੋਲਨ ਸ਼ੁਰੂ ਹੋ ਚੁੱਕਿਆ ਹੈ। ਸਾਨੂੰ ਇੱਥੇ ਰੋਕ ਕੇ ਸਾਡੇ ਤੇ ਗੋਲੇ ਸਿੱਟੀ ਜਾਣ।
ਕਨਵੈਨਸ਼ਨ ਕਰਾਈ ਸੀਗੀ, ਇੱਥੇ ਵੀ ਮੋਹਾਲੀ ਵੀ ਕਰਾਈ ਸੀਗੀ। ਹੋਰ ਕਿੰਨੇ ਕਿਸਾਨ ਜਥੇਬੰਦੀਆਂ ਆਲ ਓਵਰ ਜੇ ਆਪਾਂ ਇੰਡੀਆ ਦੀ ਗੱਲ ਕਰ ਲਈਏ, ਕਿੰਨੀ ਕੁ ਜੁੜ ਰਹੀਆਂ ਨੇ ਆ ਕੇ? ਕਿ ਇਹ ਵੀ ਕਿਹਾ ਜਾ ਰਿਹਾ ਦਿੱਲੀ ਵੀ ਕੁਝ ਪਹੁੰਚੀਆਂ ਨੇ ਯੂਪੀ ਸਾਈਡ ਤੋਂ?
ਨਹੀਂ, ਇਹ ਪਹੁੰਚਣਗੀਆਂ। ਯੂਪੀ ਤੋਂ ਸਾਡੇ ਨਾਲ ਇੱਥੇ ਪੰਜਾਬ ਦੇ ਵਿੱਚ ਆ ਕੇ 10 ਜਥੇਬੰਦੀਆਂ ਸਮਰਥਨ ਦੇ ਕੇ ਗਈਆਂ ਨੇ। ਕਰਨਾਟਕਾ ਦੇ ਲੋਕ ਆ ਰਹੇ ਸੀ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ, ਇਧਰਲੇ ਪਾਸੇ ਉੜੀਸਾ ਤੋਂ ਲੋਕ ਆ ਰਹੇ ਸੀ, ਬਿਹਾਰ ਤੋਂ ਲੋਕ ਆ ਰਹੇ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਲੋਕ ਅੱਗੇ ਨਾਲੋਂ ਵੱਧ ਗਿਣਤੀ ਦੇ ਵਿੱਚ ਇਸ ਅੰਦੋਲਨ ਨਾਲ ਜੁੜੇ ਹੋਏ ਨੇ, ਲੋਕ ਆ ਰਹੇ ਨੇ।
ਕੁਝ ਇਹੋ ਜਿਹੀ ਵੀ ਚਰਚਾਵਾਂ ਨੇ ਕਿ ਜਦ ਤੱਕ ਤੋੜੇ ਨਹੀਂ ਜਾਂਦਾ ਇੱਥੇ ਹੀ ਬੈਠਣਗੇ ਸਾਰੇ ਕਿਸਾਨ, ਜਾਂ ਅੱਗੇ ਦੀ ਹੀ ਤਿਆਰੀ ਹੈ ਪੂਰੀ?
ਨਹੀਂ, ਬੇਨਤੀ ਕੀ ਹੈ, ਅਸੀਂ ਅੰਦੋਲਨ ਕਰਨ ਆਏ ਹਾਂ, ਜਿੰਨਾ ਸਾਨੂੰ ਮਜਬੂਰ ਕਰਨਗੇ ਇੱਥੇ ਬੈਠਣ ਲਈ, ਅੰਦੋਲਨ ਹੋਰ ਮਜ਼ਬੂਤ ਹੁੰਦਾ ਜਾਏਗਾ। ਸਿੱਟੀ ਜਾਣ ਸਾਡੇ ਤੇ ਗੋਲੇ, 5 ਦਿਨ ਸੱਟ ਲੈਣ ਸਾਡੇ ਤੇ ਗੋਲੇ। ਕੱਲ ਵਾਲੇ ਗੋਲਿਆਂ ਨੇ, ਕੱਲ ਜੋ ਇਹਨਾਂ ਨੇ ਸਾਡੇ ਤੇ ਗੋਲਿਆਂ ਦੇ ਨਾਲ ਹਮਲੇ ਕੀਤੇ, ਉਹਦਾ ਪੂਰੇ ਵਰਲਡ ਦੇ ਵਿੱਚ ਗੱਲ ਤੁਹਾਡੇ ਮਾਧਿਅਮ ਦੇ ਰਾਹੀਂ ਗਈ ਹੈ, ਗਈ ਹੈ ਨਾ। ਤੋ ਉਹ ਜਿਹੜੀਆਂ ਤੁਹਾਡੀਆਂ ਓਬੀ ਵੈਨਸ ਲੱਗੀਆਂ ਨੇ,
ਅਸੀਂ ਤਾਂ ਤੁਹਾਨੂੰ ਬਰਵਾਲੇ ਵੀ ਦਿਖਾਉਂਦੇ ਰਹੇ ਹਾਂ, ਹਰ ਪਾਸੇ ਦਿਖਾਉਂਦੇ ਰਹੇ ਹਾਂ।
ਮੈਂ ਉਹੀ ਗੱਲ ਕਰਦਾ, ਜਿਹੜੀਆਂ ਓਬੀ ਵੈਨਸ ਲੱਗੀਆਂ ਨੇ ਆਪਣੀਆਂ, ਉਹ ਸਾਰੀਆਂ ਓਬੀ ਵੈਨਸ ਦੇ ਮਾਧਿਅਮ ਦੇ ਰਾਹੀਂ ਸਾਡੀ ਗੱਲ ਪੂਰੇ ਵਰਲਡ 'ਚ ਗਈ ਹੈ। ਹੋ ਸਕਦਾ ਜੇਕਰ ਇਹ ਰੱਬ ਕਰਦਾ ਹੈ, ਬੰਦਾ ਨਹੀਂ ਕਰਦਾ। ਉਹਨਾਂ ਦੇ ਕੋਲ ਉਹਨਾਂ ਨੂੰ ਇਹ ਮੱਧ ਪਰਮਾਤਮਾ ਨੇ ਦਿੱਤੀ ਵੀ ਇੱਥੇ ਰੋਕੋ ਇਹਨਾਂ ਨੂੰ। ਜੇ ਅਸੀਂ ਦਿੱਲੀ ਚਲੇ ਜਾਂਦੇ, ਦਿੱਲੀ ਦਾ ਤਾਂ ਮੀਡੀਆ ਸਾਰਾ ਕੰਟਰੋਲ ਹੋ ਜਾਂਦਾ ਹੈ, ਉੱਥੇ ਤਾਂ ਚੂਹ ਨਹੀਂ ਕਰਨ ਦਿੱਤੀ ਜਾਂਦੀ, ਨੈਟ ਉੱਥੇ ਬੰਦ ਕਰ ਦਿੱਤੇ ਜਾਂਦੇ ਨੇ। ਔਰ ਇਦੋਂ ਵੀ ਜੇ ਅਸੀਂ ਕਿਲੋਮੀਟਰ ਗਾਹਾਂ ਹੁੰਦੇ, ਸ਼ਾਇਦ ਸਾਨੂੰ ਵੀ ਸਾਡੀਆਂ ਓਬੀ ਵੈਨਸ ਉੱਥੇ ਜਾ ਕੇ ਸਾਡੇ ਮੋਰਚੇ ਨੂੰ ਨਾ ਵਿਖਾ ਸਕਦੀਆਂ। ਸੇ ਰੱਬ ਦੀ ਮਰਜ਼ੀ ਹੈ, ਉਹਨਾਂ ਨੇ ਸਾਨੂੰ ਇੱਥੇ ਰੋਕਿਆ। ਉਹਨਾਂ ਨੂੰ ਇਹ ਮਤ ਆ ਸਕਦੀ ਸੀ ਨਾ ਕਿ ਬੈਰੀਕੇਡ ਹੋਰ ਪਿੱਛੇ ਕਰ ਲਓ, ਨਹੀਂ ਕੀਤੇ। ਸੋ ਇਹ ਰੱਬ ਦੀ ਮਰਜ਼ੀ।
ਹੁਣ ਮੀਟਿੰਗ ਹੈ, ਬਸ ਮੀਟਿੰਗ ਚੱਲ ਰਹੀ ਹੈ ਅੱਜ ਦੀ। ਫਿਲਹਾਲ ਤਸਵੀਰਾਂ ਤੁਸੀਂ ਦੇਖ ਸਕਦੇ ਸੀਗੇ, ਇਸ ਵਕਤ ਕਿਸਾਨ ਆਗੂ ਡੱਲੇਵਾਲ ਦੱਸ ਰਹੇ ਨੇ ਕਿ ਆਖਿਰਕਾਰ ਕਿਸ ਤਰੀਕੇ ਦੀ ਰਣਨੀਤੀ ਘੱਲੀ ਜਾ ਰਹੀ ਹੈ, ਪਰ ਨਾਲ ਦੇ ਨਾਲ ਜੋ ਕੁਝ ਗੱਲਾਂ ਪਿਛਲੇ 24 ਘੰਟੇ 'ਚ ਹੋਈਆਂ ਨੇ ਉਸ ਉਹਨਾਂ ਦਾ ਕੀ ਟੇਕ ਹੈ, ਉਹਨਾਂ ਦਾ ਕੀ ਰਿਐਕਸ਼ਨ ਸੀਗਾ। ਤੇ ਨਾਲ ਦੇ ਇਹ ਕਹਿੰਦੇ ਆਏ ਕਿ ਰੱਬ ਦੀ ਮਰਜ਼ੀ ਸੀਗੀ, ਜੇ ਅੱਗੇ ਉਹ ਵੀ ਨਾ ਪਹੁੰਚਦੀਆਂ, ਮੀਡੀਆ ਨਾ ਪਹੁੰਚ ਪਾਉਂਦੀ, ਤਾਂ ਅਸੀਂ ਦਿਖਾ ਵੀ ਨਾ ਪਾਉਂਦੇ ਕਿ ਆਖਿਰ ਸਾਡੇ ਨਾਲ ਕੀ ਤਸ਼ੱਦਦ ਹੋ ਰਿਹਾ, ਜਿਹੜਾ ਕਿ ਹੁਣ ਸਾਰੇ ਦੇਸ਼ ਨੇ ਦੇਖ ਲਿਆ। ਤੇ ਸਾਨੂੰ 10 ਹੋਰ ਜਥੇਬੰਦੀਆਂ, ਯਾਨੀ ਬਾਹਰਲੀਆਂ ਜਥੇਬੰਦੀਆਂ, ਜਿਹੜੇ ਬਾਹਰਲੇ ਸੂਬੇ ਦੀਆਂ ਜਥੇਬੰਦੀਆਂ ਨੇ, ਉਹਨਾਂ ਤੋਂ ਵੀ ਸਮਰਥਨ ਮਿਲ ਚੁੱਕਿਆ। ਸਾਰੀਆਂ ਇਕੱਠੇ ਹੋ ਕੇ ਜਿਹੜੀਆਂ ਨੇ ਉਹ ਦਿੱਲੀ ਕੂਚ ਕਰਨਗੀਆਂ। ਕੈਮਰਾ ਪਰਸਨ ਰੁਪਿੰਦਰ ਜੱਗੀ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਸ਼ੰਭੂ ਬਾਰਡਰ। ਕਿਸਾਨਾਂ ਨੂੰ 24 ਘੰਟੇ ਹੋ ਚੁੱਕੇ ਨੇ ਸ਼ੰਭੂ ਬਾਰਡਰ ਤੇ। ਕਿਸਾਨ ਲੀਡਰ ਡੱਲੇਵਾਲ ਜੀ ਸਾਡੇ ਨਾਲ ਨੇ। ਸਰ, ਸਭ ਤੋਂ ਪਹਿਲਾਂ ਦੇਖ ਰਹੇ ਹਾਂ 24 ਘੰਟੇ ਹੋ ਗਏ, ਪਿਛਲੀ ਵਾਰੀ ਤਾਂ 4 ਘੰਟੇ ਵੀ ਨਹੀਂ ਲੱਗੇ ਸੀਗੇ, ਅੱਗੇ ਨਿਕਲ ਗਏ। ਕਾਰਨ ਕੀ ਲੱਗ ਰਿਹਾ ਕਿ ਇੰਨਾ ਸਮਾਂ ਇੱਥੇ ਲੱਗ ਰਿਹਾ? ਹਾਲਾਂਕਿ ਤਬੀਅਤ ਤੁਹਾਡੀ ਵੀ ਖਰਾਬ ਹੋਈ ਸੀ, ਥੋੜੀ ਦਵਾਈ ਲੈ ਰਹੇ ਹੋ ਤੁਸੀਂ ਵੀ। ਕਾਰਨ ਕੀ ਲੱਗ ਰਿਹਾ ਸਭ ਤੋਂ ਵੱਡਾ?
ਦੇਖੋ ਗੱਲ ਕੀ ਹੈ, 4 ਦਿਨ ਲੱਗਣ, 5 ਦਿਨ ਲੱਗਣ, 7 ਦਿਨ ਲੱਗਣ, ਅਗਲਿਆਂ ਨੇ ਜਿੰਨੇ ਮਰਜ਼ੀ ਪ੍ਰਬੰਧ ਕੀਤੇ ਹੋਣ, ਲੇਕਿਨ ਓਨੇ ਪ੍ਰਬੰਧਾਂ ਦੇ ਬਾਵਜੂਦ ਵੀ ਕਿਸਾਨ ਭਿੜ ਕੇ ਆਪਦੀ ਹੌਸਲੇ ਨਾਲ ਲੜਾਈ ਲੜ ਰਹੇ ਨੇ। ਦੋਨੋਂ ਬਾਰਡਰ ਚੱਲ ਰਹੇ ਨੇ, ਸ਼ੰਭੂ ਬਾਰਡਰ ਵੀ ਚੱਲ ਰਿਹਾ ਹੈ, ਉਧਰਲੇ ਪਾਸੇ ਤੁਹਾਡੇ ਸਾਹਮਣੇ ਖਨੌਰੀ ਬਾਰਡਰ ਵੀ। ਦੋਨਾਂ ਬਾਰਡਰਾਂ ਦੇ ਉੱਤੇ ਕਿਸਾਨਾਂ ਨੇ ਆਪਦੀ ਪੂਰੀ ਤਾਕਤ ਦੇ ਨਾਲ ਜੁਟੇ ਹੋਏ ਨੇ, ਲੱਗੇ ਹੋਏ ਨੇ। ਤਾਂ ਬਾਰਡਰ ਟੁੱਟਣਗੇ। ਸਾਡਾ ਅੰਦੋਲਨ ਹੈ, ਅੰਦੋਲਨ ਕਰਨਾ ਜਿਸ ਦਿਨ ਤੋਂ ਅਸੀਂ ਆਪਣੇ ਪੰਜਾਬ ਦੇ ਵਿੱਚ ਇਹ ਪ੍ਰੋਗਰਾਮ ਸ਼ੁਰੂ ਕੀਤਾ ਹੈ, ਉਸੇ ਦਿਨ ਤੋਂ ਅੰਦੋਲਨ ਸ਼ੁਰੂ ਹੈ। ਸਰਕਾਰ ਦੇ ਨਾਲ ਸਰਕਾਰ ਜੇਕਰ ਅਸੀਂ ਸਾਡੇ ਅੰਦੋਲਨ ਦਾ ਪ੍ਰਭਾਵ ਹੋਇਆ ਤਾਂ ਸਰਕਾਰ ਗੱਲਬਾਤ ਦੇ ਲਈ ਟੇਬਲ ਤੇ ਆਉਣੀ ਸ਼ੁਰੂ ਹੋਈ ਹੈ। ਪਰ ਇਹ ਮੈਨੂੰ ਇਹ ਲੱਗਦਾ ਹੈ ਕਿ ਜਿਹੜਾ ਇਹਨਾਂ ਨੇ ਕੱਲ੍ਹ ਸ਼ਕਤੀ ਪ੍ਰਦਰਸ਼ਨ ਕੀਤਾ ਜਾਂ ਸਾਡੇ ਤੇ ਬਲ ਪ੍ਰਯੋਗ ਕੀਤਾ, ਬਲ ਪ੍ਰਯੋਗ ਮੈਂ ਇਸ ਲਈ ਕਹਿ ਰਿਹਾ ਕਿ ਤੁਸੀਂ ਦੇਖਿਆ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ। ਕੱਲੇ ਅੱਥਰੂ ਗੈਸ ਦੇ ਗੋਲੇ ਨਹੀਂ ਸਿੱਟੇ ਗਏ, ਸਾਡੇ ਉਸ ਬਾਰਡਰ ਦੇ ਉੱਤੇ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਵੀ ਹੋਇਆ, ਇਹ ਸਾਰਾ ਕੁਝ ਹੋਇਆ ਉੱਥੇ। ਅਗਰ ਇੰਨਾ ਕੁਝ ਹੋਇਆ ਉੱਥੇ ਤਾਂ ਉਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਅੰਦਾਜ਼ਾ ਲਾ ਕੇ ਦੱਸਿਓ ਫਿਰ ਕੀ ਇਹਨੂੰ ਤੁਸੀਂ ਮੰਨੋਗੇ?
ਪਰ ਕੀ ਕਹਿੰਦੇ ਹੋ, ਹਾਈ ਕੋਰਟ ਨੇ ਟਿੱਪਣੀ ਵੀ ਕੀਤੀ ਕਿ ਕਿਸਾਨਾਂ ਨੂੰ ਅੱਗੇ ਕਿਉਂ ਨਹੀਂ ਵਧਣ ਦਿੱਤਾ ਜਾ ਰਿਹਾ, ਪਰ ਨਾਲ ਇਹ ਵੀ ਟਿੱਪਣੀ ਕਰਤੀ ਕਿ ਜੇ ਸੁੱਖ ਸ਼ਾਂਤੀ ਨਾਲ ਜਾ ਰਹੇ ਨੇ ਫਿਰ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ, ਸੁੱਖ ਸ਼ਾਂਤੀ ਨਾਲ ਜਾਣ।
ਮੈਨੂੰ ਲੱਗਦਾ ਚੰਗੀ ਟਿੱਪਣੀ ਹੈ, ਪਰ ਜੇ ਚੰਗਾ ਹੋਰ ਵੀ ਚੰਗਾ ਹੁੰਦਾ ਕਿ ਮਾਨਯੋਗ ਹਾਈ ਕੋਰਟ ਸਰਕਾਰ ਨੂੰ ਹਦਾਇਤ ਕਰਦੀ ਕਿ ਆਪਣੇ ਬੈਰੀਕੇਡ ਉਠਾਓ, ਕਿਸਾਨਾਂ ਨੂੰ ਆਰਾਮ ਨਾਲ ਜਾਣ ਦਿਓ। ਪਰ ਸਵਾਲ ਇਹ ਹੈ ਵੀ ਅੰਦੋਲਨ ਹੈ
ਹੁਣ ਕੀ ਕਹਿ ਰਹੇ ਤੁਸੀਂ? ਕਹੇ 4 ਦਿਨ ਲੱਗੇ, 5 ਦਿਨ ਲੱਗਣ, ਤਿਆਰੀ ਕੀ ਹੈ, ਅੱਗੇ ਰਣਨੀਤੀ ਕੀ ਹੈ, ਕਿਵੇਂ ਕੰਕਰੀਟ ਵਾਲਸ ਕਿਵੇਂ ਤੋੜੋਗੇ?
ਜੋ ਤੋੜਨ ਦੇ ਲਈ ਅਸੀਂ ਯਤਨ ਕਰ ਰਹੇ ਹਾਂ।
ਕੱਲ ਵੀ ਇੱਕ ਕਰੇਨਾਂ ਦੀ ਮੰਗ ਕੀਤੀ ਸੀ,
ਮਸ਼ੀਨਰੀ ਅਸੀਂ ਸਾਡੀ ਪ੍ਰੋਵਾਈਡ ਹੋ ਰਹੀ ਹੈ, ਸਾਰੇ ਪ੍ਰਬੰਧ ਅਸੀਂ ਤਿਆਰ ਕਰ ਰਹੇ ਹਾਂ। ਸਾਡਾ ਅੰਦੋਲਨ, ਮੈਂ ਪਹਿਲਾਂ ਹੀ ਬੇਨਤੀ ਕੀਤੀ ਹੈ ਕਿ ਜਿਸ ਦਿਨ ਤੋਂ ਸਾਡੀਆਂ ਵੱਡੀਆਂ ਵੱਡੀਆਂ ਪੰਚਾਇਤਾਂ ਹੋਣੀਆਂ ਸ਼ੁਰੂ ਹੋਈਆਂ, ਉਸ ਦਿਨ ਤੋਂ ਅੰਦੋਲਨ ਸ਼ੁਰੂ ਹੋ ਚੁੱਕਿਆ ਹੈ। ਸਾਨੂੰ ਇੱਥੇ ਰੋਕ ਕੇ ਸਾਡੇ ਤੇ ਗੋਲੇ ਸਿੱਟੀ ਜਾਣ।
ਕਨਵੈਨਸ਼ਨ ਕਰਾਈ ਸੀਗੀ, ਇੱਥੇ ਵੀ ਮੋਹਾਲੀ ਵੀ ਕਰਾਈ ਸੀਗੀ। ਹੋਰ ਕਿੰਨੇ ਕਿਸਾਨ ਜਥੇਬੰਦੀਆਂ ਆਲ ਓਵਰ ਜੇ ਆਪਾਂ ਇੰਡੀਆ ਦੀ ਗੱਲ ਕਰ ਲਈਏ ਕਿੰਨੀ ਕੁ ਜੁੜ ਰਹੀਆਂ ਨੇ ਆ ਕੇ? ਕਿ ਇਹ ਵੀ ਕਿਹਾ ਜਾ ਰਿਹਾ ਦਿੱਲੀ ਵੀ ਕੁਝ ਪਹੁੰਚੀਆਂ ਨੇ ਯੂਪੀ ਸਾਈਡ ਤੋਂ।
ਨਹੀਂ, ਇਹ ਪਹੁੰਚਣਗੀਆਂ। ਯੂਪੀ ਤੋਂ ਸਾਡੇ ਨਾਲ ਇੱਥੇ ਪੰਜਾਬ ਦੇ ਵਿੱਚ ਆ ਕੇ 10 ਜਥੇਬੰਦੀਆਂ ਸਮਰਥਨ ਦੇ ਕੇ ਗਈਆਂ ਨੇ। ਕਰਨਾਟਕਾ ਦੇ ਲੋਕ ਆ ਰਹੇ ਸੀ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ, ਇਧਰਲੇ ਪਾਸੇ ਉੜੀਸਾ ਤੋਂ ਲੋਕ ਆ ਰਹੇ ਸੀ, ਬਿਹਾਰ ਤੋਂ ਲੋਕ ਆ ਰਹੇ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਲੋਕ ਅੱਗੇ ਨਾਲੋਂ ਵੱਧ ਗਿਣਤੀ ਦੇ ਵਿੱਚ ਇਸ ਅੰਦੋਲਨ ਨਾਲ ਜੁੜੇ ਹੋਏ ਨੇ, ਲੋਕ ਆ ਰਹੇ ਨੇ।
ਕੁਝ ਇਹੋ ਜਿਹੀ ਵੀ ਚਰਚਾਵਾਂ ਨੇ ਕਿ ਜਦ ਤੱਕ ਤੋੜੇ ਨਹੀਂ ਜਾਂਦਾ ਇੱਥੇ ਹੀ ਬੈਠਣਗੇ ਸਾਰੇ ਕਿਸਾਨ, ਜਾਂ ਅੱਗੇ ਦੀ ਹੀ ਤਿਆਰੀ ਹੈ ਪੂਰੀ?
ਨਹੀਂ, ਬੇਨਤੀ ਕੀ ਹੈ, ਅਸੀਂ ਅੰਦੋਲਨ ਕਰਨ ਆਏ ਹਾਂ, ਜਿੰਨਾ ਸਾਨੂੰ ਮਜਬੂਰ ਕਰਨਗੇ ਇੱਥੇ ਬੈਠਣ ਲਈ ਅੰਦੋਲਨ ਹੋਰ ਮਜ਼ਬੂਤ ਹੁੰਦਾ ਜਾਏਗਾ। ਸਿੱਟੀ ਜਾਣ ਸਾਡੇ ਤੇ ਗੋਲੇ, 5 ਦਿਨ ਸੱਟ ਲੈਣ ਸਾਡੇ ਤੇ ਗੋਲੇ। ਕੱਲ੍ਹ ਵਾਲੇ ਗੋਲਿਆਂ ਨੇ, ਕੱਲ੍ਹ ਜੋ ਇਹਨਾਂ ਨੇ ਸਾਡੇ ਤੇ ਗੋਲਿਆਂ ਦੇ ਨਾਲ ਹਮਲੇ ਕੀਤੇ, ਉਹਦਾ ਪੂਰੇ ਵਰਲਡ ਦੇ ਵਿੱਚ ਗੱਲ ਤੁਹਾਡੇ ਮਾਧਿਅਮ ਦੇ ਰਾਹੀਂ ਗਈ ਹੈ, ਗਈ ਹੈ ਨਾ। ਤੋ ਉਹ ਜਿਹੜੀਆਂ ਤੁਹਾਡੀਆਂ ਉਹ ਵੀ ਵੈਨਸ ਲੱਗੀਆਂ ਨੇ,
ਅਸੀਂ ਤਾਂ ਤੁਹਾਨੂੰ ਬਰਵਾਲੇ ਵੀ ਦਿਖਾਉਂਦੇ ਰਹੇ ਹਾਂ, ਹਰ ਪਾਸੇ ਦਿਖਾਉਂਦੇ ਰਹੇ ਹਾਂ।
ਮੈਂ ਉਹੀ ਗੱਲ ਕਰਦਾ, ਜਿਹੜੀਆਂ ਉਹ ਵੀ ਵੈਨਸ ਲੱਗੀਆਂ।